ਲੋਕ ਸਭਾ ਚੋਣਾਂ ਦਾ ਬਿਗਲ ਵੱਜ ਗਿਆ ਹੈ ਅਤੇ ਲੋਕ ਸਭਾ ਲਈ ਕਾਂਗਰਸ, ਅਕਾਲੀ, ਭਾਜਪਾ, ਆਮ ਆਦਮੀ ਪਾਰਟੀ ਅਤੇ ਬਸਪਾ ਵੱਲੋਂ ਆਪਣੇ ਆਪਣੇ ਸਾਰੇ ਉਮੀਦਵਾਰ ਮੈਦਾਨ ਵਿੱਚ ਉਤਾਰ ਦਿੱਤੇ ਹੋਏ ਹਨ, ਕਿਉਂਕਿ ਪੰਜਾਬ ਵਿੱਚ ਆਖਰੀ ਗੇੜ ਵਿੱਚ ਚੋਣਾਂ ਹੋਣੀਆਂ ਹਨ ਅਤੇ ਉਹ ਆਖਰੀ ਗੇੜ 1 ਜੂਨ ਨੂੰ ਵੋਟਾਂ ਪੈਣ ਦਾ ਦਿਨ ਨਿਰਧਾਰਿਤ ਕੀਤਾ ਗਿਆ ਹੈ ਅਤੇ 4 ਜੂਨ ਨੂੰ ਇਸ ਦੇ ਨਤੀਜੇ ਆਉਣੇ ਹਨ। ਇਹ ਉਹ ਲੋਕ ਸਭਾ ਚੋਣਾਂ ਵੱਖ-ਵੱਖ ਹਲਕਿਆਂ ਦੇ ਲੋਕਾਂ ਵੱਲੋਂ ਚੁਣੇ ਜਾਣੇ ਨੁਮਾਇੰਦੇ ਹਨ, ਜਿਨ੍ਹਾਂ ਨੂੰ ਐਮਪੀ ਤੇ ਸਾਂਸਦ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਜਾ ਕੇ ਪ੍ਰਧਾਨ ਮੰਤਰੀ ਦੇ ਚੋਣ ਕਰਨੀ ਹੈ। ਫਿਰੋਜ਼ਪੁਰ ਹਲਕੇ ਦੇ ਵਿੱਚੋਂ ਅਕਾਲੀ ਦਲ ਦੇ ਸਾਬਕਾ ਸਾਂਸਦ ਸਰਦਾਰ ਜੋਰਾ ਸਿੰਘ ਮਾਨ ਦੇ ਛੋਟੇ ਬੇਟੇ ਬੋਬੀ ਮਾਨ ਅਤੇ ਕਾਂਗਰਸ ਦੇ ਸਰਦਾਰ ਸ਼ੇਰ ਸਿੰਘ ਘੁਬਾਇਆ, ਭਾਜਪਾ ਦੇ ਰਾਣਾ ਗੁਰਮੀਤ ਸਿੰਘ ਸੋਢੀ ਅਤੇ ਆਮ ਆਦਮੀ ਪਾਰਟੀ ਤੋਂ ਕਾਕਾ ਬਰਾੜ ਦੇ ਨਾਲ ਨਾਲ ਬੀਐਸਪੀ ਤੋਂ ਗੱਲ ਕਰੀਏ ਤਾਂ ਜਲਾਲਾਬਾਦ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੋਲਡੀ ਕੰਬੋਜ ਦੇ ਪਿਤਾ ਸੁਰਿੰਦਰ ਕੰਬੋਜ ਖੜ੍ਹੇ ਹਨ। ਭਾਜਪਾ ਨੂੰ ਉਸ ਵੇਲੇ ਹੋਰ ਜ਼ਿਆਦਾ ਮਜ਼ਬੂਤੀ ਮਿਲ ਰਹੀ ਹੈ ਜਦ ਫਾਜ਼ਿਲਕਾ ਦੇ ਸਾਬਕਾ ਵਿਧਾਇਕ ਚੌਧਰੀ ਸੁਰਜੀਤ ਕੁਮਾਰ ਜਿਆਣੀ ਆਪਣੇ ਦਲ ਬਦਲ ਨਾਲ ਪੂਰੇ ਹਲਕੇ ਵਿੱਚ ਪਿੰਡਾਂ ਪਿੰਡ ਜਾ ਕੇ ਲੋਕਾਂ ਨੂੰ ਭਾਜਪਾ ਦੇ ਹੱਕ ਵਿੱਚ ਵੋਟ ਪਾਉਣ ਦਾ ਆਹਵਾਨ ਕਰ ਰਹੇ ਹਨ ਅਤੇ ਉਹਨਾਂ ਵੱਲੋਂ ਅੱਜ ਫਾਜ਼ਿਲਕਾ ਦੇ ਵਾਰਡ ਨੰਬਰ 10 ਵਿੱਚ ਭਾਜਪਾ ਦੇ ਸਾਬਕਾ ਕੌਂਸਲਰ ਸੰਦੀਪ ਚਲਾਣਾ ਨੂੰ ਨਾਲ ਲੈ ਕੇ ਰਾਧਾ ਸੁਆਮੀ ਕਲੋਨੀ ਵਿੱਚ ਰਹਿਣ ਵਾਲੇ ਬਾਸ਼ਿੰਦਿਆਂ ਦੇ ਘਰ ਘਰ ਜਾ ਕੇ ਭਾਜਪਾ ਦੇ ਹੱਕ ਵਿੱਚ ਵੋਟ ਮੰਗੀ ਅਤੇ ਕਿਹਾ ਕਿ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਵੋਟ ਪਾਈ ਜਾਵੇ ਤਾਂ ਜੋ ਦੇਸ਼ ਵਿੱਚ ਇੱਕ ਵਾਰ ਫਿਰ ਮੋਦੀ ਸਰਕਾਰ ਬਣ ਸਕੇ ਅਤੇ ਦੇਸ਼ ਦਾ ਚੌਮੁਖੀ ਵਿਕਾਸ ਹੋ ਸਕੇ, ਕਿਉਂਕਿ ਮੋਦੀ ਸਰਕਾਰ ਹੀ ਇੱਕ ਅਜਿਹੀ ਸਰਕਾਰ ਹੈ ਜਿਨ੍ਹੇ ਦੇਸ਼ ਦਾ ਚੌਮੁਖੀ ਵਿਕਾਸ ਕੀਤਾ ਹੈ। ਇੱਥੇ ਬੋਲਦੇ ਹੋਏ ਭਾਜਪਾ ਦੇ ਸਾਬਕਾ ਮੰਤਰੀ ਚੌਧਰੀ ਸੁਰਜੀਤ ਕੁਮਾਰ ਜਿਆਣੀ ਨੇ ਕਿਹਾ ਕਿ ਸਰਹੱਦੀ ਏਰੀਆ ਜਦੋਂ ਦਾ ਦੇਸ਼ ਵਿੱਚ ਪਿਛਲੇ 10 ਸਾਲਾਂ 'ਚ ਮੋਦੀ ਸਰਕਾਰ ਆਈ ਹੈ ਤਾਂ ਗੁਆਂਢੀ ਦੇਸ਼ ਪਾਕਿਸਤਾਨ ਕੰਨ ਵਿੱਚ ਪਾਇਆ ਨਹੀਂ ਸਰਕਦਾ, ਨਹੀਂ ਤਾਂ ਅੱਗੇ ਹਰ 6 ਮਹੀਨੇ ਬਾਅਦ ਪਾਕਿਸਤਾਨ ਵੱਲੋਂ ਕੋਈ ਨਾ ਕੋਈ ਨਾਪਾਕ ਹਰਕਤ ਕੀਤੀ ਜਾਂਦੀ ਸੀ ਅਤੇ ਸਰਹੱਦੀ ਲੋਕਾਂ ਨੂੰ ਆਪਦਾ ਘਰ-ਬਾਰ ਛੱਡ ਕੇ ਜਾਣਾ ਪੈਂਦਾ ਸੀ।
ਭਲਾ ਵੋਟ ਦੇ ਦਿਓ ਭਲਾ ਜੀ।
ਆਓ ਜੀ, ਆਓ ਮੰਤਰੀ।
ਬੜਾ ਹੀ ਕੁਝ ਦੁਨੀਆ ਦੀ ਬੇਟਾ, ਫਿਰ ਠੀਕ ਵਾਸਤੇ ਗਿਆ।
ਰਾਮ ਰਾਮ ਜੀ, ਕਮਲ ਕੇ ਫੁੱਲ ਨੇ ਵੋਟ ਦੇਣੀ ਹੈ ਜੀ।
ਅਰੇ ਉਹ ਹੈ ਨਹੀਂ ਦੇ ਦਿਓ।
ਇੱਥੇ ਦੇ ਦਿੰਦੇ ਨੇ ਮਾਤਾ ਜੀ।
ਬੂਥ ਤੇ ਜਾਣਾ ਪਊਗਾ।
ਨਹੀਂ ਜੀ, ਅੱਜ ਕੱਲ੍ਹ 80 ਸਾਲ ਦੀ ਉਮਰ।
ਘਰੇ, ਘਰੇ, ਘਰੇ। ਘਰੇ ਪਵਾ ਦੇ। ਘਰੇ ਪੈ
ਇਹ ਨਾ ਮੇਰਾ ਵੀ ਵੋਟ ਹੁਣ ਉਹ ਪਾਸੇ ਦਾ ਹੈ।
ਉਧਰ।
ਮੈਂ ਉਧਰ ਨਹੀਂ ਜਾ ਸਕਦਾ, ਮੈਂ ਲਾਤਾ।
ਘਰੇ ਪਵਾ ਦੇ, ਘਰੇ ਪਵਾ ਦੇ। ਪੱਕੀ ਪੱਕੀ।
ਇਹ ਅੱਗੇ ਤੁਹਾਡੀ ਪਾਉਣੀ, ਅੱਗੇ ਕਿਹਨੂੰ ਪਾਈ?
ਹਾਂਜੀ ਭਾਈ ਸਾਹਿਬ, ਆਓ। ਚਾਚਾ ਜੀ। ਸਾਹਿਬ ਆਏ।
ਜਾਣਾ ਹੀ ਮੈਂ ਕਿਹਾ ਵੀ ਥੋੜਾ ਕਮਲ ਦੇ ਫੁੱਲ
ਤੁਸੀਂ ਇੱਧਰ ਆ ਗਏ। ਉਹ ਮਕਾਨ ਉੱਪਰ। ਅੱਛਾ।
ਵੋਟਾਂ ਪਾਉਣੀ।
ਠੀਕ ਹੈ, ਭੁੱਲਣਾ ਨਹੀਂ ਮੋਦੀ ਸਾਹਿਬ ਨੂੰ। ਹਾਂਜੀ, ਜਿਆਣੀ ਸਾਹਿਬ ਆਏ ਆ ਵੋਟਾਂ ਦੀ ਬੇਨਤੀ ਲੈ ਕੇ।
ਵੋਟਾਂ ਪਾਉਣੀ ਹੈ।
ਹਾਂਜੀ।
ਤਗੜੇ ਹੋ ਕੇ ਸਭ ਨੂੰ ਕਹਿਣਾ ਵੀ ਹੈ।
ਹਾਂਜੀ।
ਰਾਮ ਰਾਮ ਮੰਤਰੀ ਜੀ। ਰਾਮ ਰਾਮ, ਆਓ ਵੀ ਆਓ, ਆਓ। ਆਓ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।